ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਬਲਰਾਜ ਸਿੰਘ ਹੋਣਾ ਕੋਲ ਆਪਾਂ ਆਏ ਆ ਕੰਗ ਡੇਅਰੀ ਫਾਰਮ ਤੇ। ਅੱਜ ਕਾਫੀ ਕਮਾਲ ਦੇ ਪਸ਼ੂ ਤੁਹਾਨੂੰ ਦਿਖਾਉਣੇ। ਜਦੋਂ ਵੀ ਇੱਥੇ ਆਈਦਾ ਵਾ, ਚੰਗੀ ਕੁਆਲਿਟੀ ਦੇ ਪਸ਼ੂ ਜਿਹੜੇ ਸਾਰੇ ਹੁੰਦੇ ਆ, ਚੰਗੇ ਦੁੱਧ ਵਾਲੇ ਤੇ ਚੰਗੇ ਰਿਕਾਰਡ ਵਾਲੇ। ਜਿਹੜੇ ਆਪ ਵੀ ਵੀਰ ਜੀ ਹੁਣੀ ਕੰਪੀਟੀਸ਼ਨਾਂ 'ਚ ਅੱਗੇ ਜਾਂਦੇ ਰਹੇ ਆ ਤੇ ਜਿਹੜਾ ਵਾ ਪਸ਼ੂ ਜਿਹੜੇ ਆ ਜੇਤੂ ਪਸ਼ੂ ਕਾਫੀ ਹੈਗੇ ਆ, ਨਾਮ ਵਾਲੇ ਪਸ਼ੂ ਵੀਰ ਜੀ ਉਹਨਾਂ ਕੋਲ ਆਪਣੇ ਘਰੇ ਵੀ ਕਾਫੀ ਰੱਖੇ ਆ ਤੇ ਵੇਚਣ ਲਈ ਵੀ ਜਿਹੜੇ ਲਿਆਉਂਦੇ ਆ ਚੰਗੇ ਪਸ਼ੂ ਜਿਹੜੇ ਹੁੰਦੇ ਆ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਹੱਥ ਜੋੜ ਕੇ ਵੀ ਜਿਹੜੇ ਵੀ ਵੀਰ ਨੇ ਪਸ਼ੂ ਖਰੀਦਣਾ ਵਾ, ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਜਿਹੜਾ ਕੋਈ ਵੀਰ ਤਸੱਲੀ ਕਰ ਸਕਦਾ ਵਾ, ਉਹੀ ਪਸ਼ੂ ਖਰੀਦੇ ਤੇ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੇ।
ਹਾਂਜੀ, ਬਾਕੀ ਸਾਰੇ ਵੀਰ ਭਰਾਵਾਂ ਨੂੰ, Vadiya Farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ, ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂ, ਬਿਲਕੁਲ ਠੀਕ ਠਾਕ ਜੀ, ਵਧੀਆ।
ਅੱਜ ਖਿੱਚ ਧੂ ਕੇ ਲੈ ਆਏ ਜੇ ਫਿਰ ਸਾਨੂੰ।
ਹਾਂਜੀ, ਮਤਲਬ ਇੱਕ ਜੀ ਹੋਵੇ ਅੰਦਰ ਵੱਜੀ, ਉਹ ਵੇਗੀ।
ਅੱਛਾ।
ਉਸ ਰਾਤੀ ਚੋਈ, ਉਹ ਸਵੇਰੇ ਚੋਈ ਹੈ।
ਠੀਕ ਆ।
ਹਾਂਜੀ, ਉਹ ਥੱਲੇ ਬੋਲਾ ਹੀ 18 ਕਿਲੋ।
ਅੱਛਾ।
ਹਾਂਜੀ।
ਠੀਕ ਆ, ਤੇ ਉਹ ਨਹੀਂ ਪਾਈ ਅੱਜ?
ਫਿਰ ਉਹ ਵੇਖੀ, ਉਹਨੇ ਮੈਂ ਪੁੱਛਿਆ ਤੇ ਨਹੀਂ ਉਹਨਾਂ ਪਾਇਆ ਸਾਡੀ।
ਅੱਛਾ, ਉਹ ਵੇਚਤੀ ਆਉਣ ਤੋਂ ਪਹਿਲਾਂ ਹੀ।
ਹਾਂਜੀ, ਹੈ ਤੇ ਘਰ ਵਾਲੇ ਹੀ ਆਪਣੇ ਸੱਜਣੀਆਂ ਲਾਗੇ ਵਾਲੇ।
ਅੱਛਾ ਅੱਛਾ, ਠੀਕ ਹੈ।
ਹਾਂ, ਅਮਰਤਾ ਉਹ ਕੱਟੀ ਚੁਗੀ ਜਾਂਦੀ।
ਤੇ ਅੱਜ ਹੁਣ ਤਿੰਨ ਮੱਝਾਂ ਤੇ ਦੋ ਗਾਵਾਂ ਆਪਣੇ ਕੋਲ ਹਨਾ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਬਲਰਾਜ ਸਿੰਘ ਹੈ ਜੀ ਤੇ ਪਿੰਡ ਮਮਤਾ ਨਿਕੇਤਨ ਸਕੂਲ ਦੇ ਲਾਗੇ ਘਰ ਆ, ਸ਼ਹਿਰ ਤਰਨਤਾਰਨ।
ਹਾਂਜੀ, ਜਿਹੜਾ ਵਾ ਤਰਨਤਾਰਨ ਸ਼ਹਿਰ ਦੇ ਵਿੱਚ ਹੀ ਆ, ਪੁਲਿਸ ਲਾਈਨ ਦੇ ਲਾਗੇ ਹੀ ਆ ਹਨਾ।
ਜੀ ਜੀ। ਹਾਂ, ਪੁਲਿਸ ਲਾਈਨ ਦੇ ਲਾਗੇ, ਪੁਰਾਣੀ ਮੰਡੀ ਡੰਗਰਾਂ ਦੀ ਅੱਡੇ ਲਾਗੇ।
ਠੀਕ ਹੈ। ਹਾਂਜੀ ਹਾਂਜੀ, ਸ਼ਹਿਰ ਤੋਂ ਬਾਹਰ ਪੈ ਜਾਂਦਾ ਬਾਈਪਾਸ ਦੇ ਉੱਪਰ ਹਨਾ।
ਹਾਂਜੀ, ਹਾਂ, ਬਾਹਰ ਪੈ ਜਾਂਦਾ। ਹਾਂਜੀ,
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
8360326033।
ਠੀਕ ਹੈ।
ਹਾਂਜੀ,
ਤੇ ਅੱਜ ਇਹ ਆ ਵੀ ਵੀਡੀਓ ਕੋਈ ਪੂਰੀ ਵੇਖੇ, ਤੇ ਅੱਜ ਤੁਸੀਂ ਕਹਿੰਦੇ ਵੀ ਕੁਝ ਰੇਟ ਦੱਸਣੇ ਆ ਤੇ ਕੁਝ ਫੋਨ ਤੇ ਕਰ ਲੈਣੇ ਹਨਾ।
ਤੇ ਹੈ ਹੀ ਕਮਾਲ ਦੀਆਂ ਚੀਜ਼ਾਂ ਹਰਪ੍ਰੀਤ ਜੀ, ਅੱਜ ਵੇਖੋਗੇ ਤੇ ਫਿਰ ਪਤਾ ਲੱਗੇਗਾ ਤੁਹਾਨੂੰ।
ਅੱਛਾ, ਠੀਕ ਆ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਵੈੜ ਤੋਂ ਹੀ ਆਪਾਂ ਕਰਨੀ ਆ।
ਹਾਂਜੀ।
ਕਿੰਨਵਾਂ ਸੂਆ ਜੇ ਇਹਦਾ?
ਇਹਦਾ ਪਹਿਲਾ ਹਰਪ੍ਰੀਤ ਜੀ ਸੂਆ, ਦੋ ਦੰਦ ਮੂੰਹ।
ਚੈੱਕ ਕੀਤੇ ਦੰਦ?
ਹਾਂ, ਚੈੱਕ ਕਰਾਵਾਂਗੇ, ਵੀਡੀਓ ਦੇ ਵਿੱਚ ਕਰਾਵਾਂਗੇ ਚੈੱਕ।
ਅੱਛਾ, ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ, ਸੂਈ ਨੂੰ ਹੋ ਗਏ ਲਗਭਗ 20 ਦਿਨ ਹੋ ਗਏ ਜੀ, ਵੱਛੀ ਮਗਰ ਆ।
ਅੱਛਾ, ਮਤਲਬ ਦੁੱਧ ਤੇ ਆ ਗਈ ਆ ਕੇ।
ਹਾਂ, ਦੁੱਧ ਤੇ ਆ ਗਈ ਆ।
ਕਿੰਨਾ ਕਰ ਗਈ ਦੁੱਧ ਦੇ?
ਇਹ ਤਿੰਨ ਚਵਾਈਆਂ ਦੇ ਵਿੱਚ 45 ਕਿਲੋ ਆ, ਥੋੜਾ ਬਹੁਤਾ ਘਟਦਾ, ਮਤਲਬ ਤੁਸੀਂ 34 ਲਾ 44 ਲਾ ਲਓ, 44 ਕਿਲੋ ਤਿੰਨ ਚਵਾਈਆਂ।
ਅੱਛਾ, 44 ਲਾ ਲਓ ਹਨਾ।
ਅਸੀਂ ਤਿੰਨ ਕਰਦੇ ਆ, ਤੇ ਜੇ ਕਿਸੇ ਨੇ ਤਿੰਨ ਕਰਨਗੀਆਂ ਤਿੰਨ ਕਰ ਲੇ, ਜੇ ਦੋ ਕਰਨਗੀਆਂ ਤਾਂ ਥੋੜਾ 40 ਕਿਲੋ ਹੋ ਜਾਊਗਾ।
ਅੱਛਾ, ਤਿੰਨ ਚਵਾਈਆਂ ਕਰਦੇ। ਅੱਛਾ ਅੱਛਾ, ਦੋ ਦੰਦ, ਦੁੱਧ ਤਿਆਰ ਜਿਹੜਾ ਇੰਨਾ।
ਆਹ ਦੋ ਦੰਦ ਵੱਛੀ ਹੈ ਜੀ। ਹਾਂ, ਬਾਕੀ ਕੱਦ ਵੇਖੋ ਕਿੱਡਾ ਤਗੜਾ, ਸੀਲ ਚਵਾ ਨੰਬਰ 1 ਹੈ ਜੀ।
ਅੱਛਾ, ਨਹੀਂ ਤੇ ਦੁੱਧ ਤਿੰਨ ਚਵਾਈਆਂ ਚ ਚਵਾ ਦੋਗੇ 44 ਲੀਟਰ ਘਰੇ?
ਹਾਂ, ਤਿੰਨਾਂ ਚਵਾਈਆਂ ਚਵਾ ਦਾਂਗੇ 45, ਜਿੱਦਾਂ ਮਰਜ਼ੀ ਕਰੇ, ਆਪਣੀ ਤਸੱਲੀ ਕਰੇ ਜੀ।
ਭਾਵੇਂ ਕੋਈ ਆਪਣਾ ਲੀਟਰ ਲਿਆਵੇ, ਕੰਡਾ ਲਿਆਵੇ। ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਅਮਰ ਜੀ,
ਇਹ ਵੀ ਕਾਫੀ ਕਮਾਲ ਦੀ ਗੱਲ ਆ, ਜਿਹੜੀ ਦੁੱਧ ਜਿਹੜਾ ਵਾ 44 45 ਲੀਟਰ ਜਿਹੜਾ ਕਹਿੰਦੇ ਵੀ ਤਿੰਨ ਚਵਾਈਆਂ ਦੇ ਵਿੱਚ ਤਿਆਰ ਹੈ। ਇੱਕ ਦਿਨ ਚ ਤਿੰਨ ਚਵਾਈਆਂ ਕਹਿੰਦੇ ਕਰੀਦੀਆਂ ਵਾ।
ਹਾਂ, ਦੰਦ ਵਿਖਾਲਦੀ ਅੰਦਰ।
ਉਹ ਪਹਿਲਾਂ ਝੱਬੂ ਖੋਲ ਕੇ ਕਰਿਆ ਰਾਈ ਜੀ, ਇੱਥੇ ਬਹੁ ਲਿਆ।
ਤੇ ਮੂੰਹੋਂ ਜਿਹੜੀ ਦੋ ਦੰਦ ਆ।
ਹਾਂ, ਦੋ ਦੰਦ ਪਿਓ।
ਬੱਚਾ ਕੀ ਇਹਦੇ ਮਗਰ ਉਤਰਾ?
ਵੱਛੀ ਹੈ ਜੀ।
ਮਗਰ ਵੀ ਵੱਛੀ ਆ ਇਹਦੇ।
ਹਾਂਜੀ।
ਝੱਬੂ ਦਾ ਥੋੜਾ ਜਿਹਾ ਕਰਦੀ ਆ, ਬਾਕੀ ਕੱਦ ਕਾਠ ਪੱਖੋਂ ਚੰਗੀ ਆ।
ਆ ਜਾਓ ਜੀ ਭਾਬੀ ਜੀ।
ਦੰਦ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਆ।
ਨਹੀਂ ਫੜਾਉਂਦੀ ਆ। ਆ ਲਓ।
ਪਿਓਰ ਦੋ ਦੰਦ ਆ ਜਿਹੜੀ।
ਕੋਈ ਕਹਿਣ ਵਾਲੀ ਗੱਲ ਨਹੀਂ ਹੋਈ।
ਆਹ ਦੇਖ ਸਕਦੇ ਜੀ, ਪਿਓਰ ਦੋ ਦੰਦ ਆ ਜਿਹੜੀ।
ਹਾਂ,
ਠੀਕ ਹੈ ਜੀ।
ਕੱਦ ਕਾਠ ਵੇਖੋ ਮਤਲਬ ਜੀ ਹਰਪ੍ਰੀਤ ਜੀ, ਲੇਵਾ ਵੇਖੋ, ਜੇ ਤਿੰਨ ਚਵਾਈਆਂ ਨਹੀਂ ਕਰਦੇ ਤੇ ਇਹ ਤੰਗ ਹੁੰਦੀ, ਟਾਈਟ ਬਹੁਤ ਹੋ ਜਾਂਦੀ ਹੈ।
ਤੇ ਬਾਕੀ ਹਾਂਜੀ, ਫਿਰ ਪਰੇਸ਼ਾਨੀ ਹੁੰਦੀ ਆ, ਕਿਉਂਕਿ ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ ਹੁਣ ਵੀ ਆ, ਬਿਲਕੁਲ ਜਿਹੜਾ ਵਾ ਹਵਾਨਾ ਫਸਿਆ ਹੋਇਆ ਪੂਰਾ।
ਹਾਂ, ਪਰੇਸ਼ਾਨੀ ਹੁੰਦੀ ਹੈ ਜੀ। ਹਾਂਜੀ, ਝੋਟੀ ਦੀ ਮਾਂ ਦਾ
ਚਲੋ ਬੰਦ ਆ ਵੀਰ ਜੀ ਫਿਰ ਇਹਨੂੰ।
ਬੰਨੇ ਅੰਦਰ
ਬਾਕੀ ਬੱਚੇ ਜਿਹੜੇ ਇਹਨਾਂ ਦੇ ਤੁਹਾਨੂੰ ਦਿਖਾ ਦਿਆਂਗੇ ਹੁਣੇ। ਤੇ ਬਾਕੀ ਜਿਹੜੇ ਵੀ ਵੀਰ ਨੇ ਲੈਣੀ ਆ, ਘਰੇ ਬੱਝੀਆਂ ਵਾ, ਇਹ ਕਿਹੜੀਆਂ ਮੰਡੀ 'ਚ ਬੱਝੀਆਂ ਵਾ।
ਟੱਬ ਪੁੱਤ ਪਰੇ ਕਰਨਾ ਤਰੀਕੇ ਨਾਲ ਇੱਥੇ ਇੱਧਰ ਲੈ ਜਾ।
ਆ ਜਿਹੜੇ ਆ ਘਰੇ ਵੀ ਪਸ਼ੂ ਆ ਸਾਰੇ, ਇਹ ਵੀ ਸਾਰੇ ਜਿਹੜੇ ਚੰਗੇ ਰਿਕਾਰਡ ਵਾਲੇ ਆ। ਆਹ ਦੇਖ ਸਕਦੇ ਜੇ। ਆ ਬਾਕੀ ਜਿਹੜੇ ਘਰੇ ਵੀ ਜਾਨਵਰ ਆ, ਸਾਰੀਆਂ ਮੱਝਾਂ ਚੰਗੀਆਂ ਵਾ ਤੇ ਸਾਰੀਆਂ ਚੰਗੇ ਦੁੱਧ ਵਾਲੀਆਂ ਵਾ। ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਦੂਰ ਦੂਰ ਜਿਹੜਾ ਥਣ ਆ, ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ।
ਅਸੀਂ ਹੱਥ ਨਾਲ ਕਰਦੇ ਹਾਂ ਹਰਪ੍ਰੀਤ ਜੀ।
ਤੇ ਮੁੱਲ ਫਿਰ ਇਹਦਾ ਦੱਸ ਹੀ ਦਈਏ ਇੱਥੇ ਹੀ।
ਇਹਦਾ ਮੁੱਲ ਹਰਪ੍ਰੀਤ ਜੀ ਫੋਨ ਤੇ ਹੋਏਗਾ ਜੀ।
ਅੱਛਾ, ਇਹਦਾ ਫੋਨ ਤੇ ਕਰ ਲੈਣਾ।
ਹਾਂ, ਚੀਜ਼ ਹੀ ਵੱਖਰੀ ਆ ਹਰਪ੍ਰੀਤ ਜੀ, ਤੁਸੀਂ ਵੇਖ ਹੀ ਲਿਆ, ਤਸੱਲੀ ਕਰਾਤੀ, ਦੋ ਦੰਦ ਆ, ਕੱਦ ਕਿੱਡਾ ਵਾ, ਹਰੇਕ ਚੀਜ਼ 'ਚ ਮਤਲਬ ਪੂਰੀ ਹੈ, ਨਾ ਕੋਈ ਭੂਰ ਨਾ ਛੱਟਾ।
ਅੱਛਾ, ਤੇ ਬਾਕੀ ਹਾਂਜੀ, ਬਾਕੀ ਇਹ ਆ ਵੀ ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ ਆ।
ਹਾਂ, ਉਹੋ ਜਿਹਾ ਮੁੱਲ ਹੈ ਜੀ।
ਤੇ ਕੋਈ ਵੀਰ ਉਸ ਹਿਸਾਬ ਨਾਲ ਕੋਈ ਫੋਨ ਲਾ ਲੇ।
ਹਾਂ, ਫੋਨ ਲਾਵੇ ਮਤਲਬ ਕੋਈ
ਇਹ ਆ ਵੀ ਖੜੇ ਕੋਈ ਸਾਂਭਣ ਵਾਲਾ, ਇਹ ਆ ਵੀ ਖੜਨੀ ਕੋਈ ਸ਼ੌਕੀਨ ਵੀਰ ਨਹੀਂ ਆ।
ਸ਼ੌਕੀਨ ਮੇਲੇ ਜਿੱਤਣ ਵਾਲੀ ਹੈ ਜੀ ਵੱਛੀ।
ਅੱਛਾ ਜੀ, ਤੇ ਦੁੱਧ ਤੁਹਾਡੇ ਘਰੋਂ ਚੋ ਕੇ ਲੈ ਜੇ ਹਨਾ।
ਹਾਂਜੀ। ਹਾਂ, ਚੋ ਕੇ ਆਪਣੀ ਤਸੱਲੀ ਕਰਕੇ ਖੜੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਜਿਹੜੀ ਜੇ ਇਹ ਹੈ ਵੀ ਥੋੜੀ ਕ੍ਰੋਸ ਪੰਚ ਹੈ ਨਾ ਇਹ ਵਾਲੇ।
ਹਾਂਜੀ। ਹਾਂ, ਇਹ ਕ੍ਰੋਸ ਪਾਨ ਜੋ HF ਤੇ ਮੇਰੇ ਹਿਸਾਬ ਨਾਲ ਮੂੰਹ ਤੇ ਸਾਹੀਵਾਲ ਵਰਗਾ ਲੱਗਦਾ ਹਨਾ, ਕ੍ਰੋਸ ਆ ਬਰੀਡ ਦੇ ਵਿੱਚ।
ਹਾਂਜੀ ਹਾਂਜੀ, ਝਾਲਰ ਝੁੱਲਰ ਹੈਗੀ ਆ, ਕ੍ਰੋਸ 'ਚ ਆ,
ਹਾਂਜੀ, ਇਹ ਦੁੱਧ 32 ਗਿਆ 30 ਮੰਨ ਕੇ ਚਲੋ, ਪੱਕਾ ਦੁੱਧ 30 ਕਿਲੋ ਇਹ ਥੱਲੇ ਆ।
ਤਿਆਰ ਮੌਕੇ ਤੇ।
ਹਾਂ, ਮੌਕੇ ਤੇ ਤਿਆਰ, ਭਾ ਕੋਈ 4 ਦਿਨ ਚੋਲੇ ਇਹਨੂੰ।
ਕਿੰਨੇ ਦਿਨ ਹੋਏ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਵੀ ਇੰਨੇ ਕੁ ਦਿਨ ਹੋ ਗਏ, 20 ਦਿਨ।
ਅੱਛਾ, ਮਹੀਨੇ ਤੋਂ ਲਾਗੇ ਬੰਨੇ ਅੰਦਰ ਹੀ ਆ ਗਏ ਆ।
ਹਾਂ, ਅੰਦਰ ਹੀ ਆ, ਮਹੀਨੇ ਤੋਂ ਅੰਦਰ ਆ ਜੀ।
ਠੀਕ ਆ, ਤੇ ਤੋਰੋ ਫਿਰ ਇਹਨਾਂ ਵੀ।
ਹਾਂਜੀ। ਆ ਤੋਰੀ ਵੀ।
ਇਹਦੇ ਕੋਲ ਦੁੱਧ 30 ਲੀਟਰ ਚਵਾ ਦੋਗੇ? ਇਹਦੀਆਂ ਚਵਾਈਆਂ,
ਹਾਂ, 30 ਉਹਦਾ 32 ਮੰਨ ਲਾ 16 ਹੀ ਦੇ ਦਿੰਦੀ ਆ, ਅਸੀਂ 30 ਕਹਿੰਦੇ ਆ ਵੀ ਚਲੋ ਘਾਟਾ ਵਾਧਾ ਇਹਦਾ।
ਅੱਛਾ, ਇਹਦੀਆਂ ਚਵਾਈਆਂ ਦੋ ਕਿ ਤਿੰਨ?
ਇਹਦੀਆਂ ਦੋ ਹੀ ਚਵਾਈਆਂ।
ਅੱਛਾ, ਇਹਦੀਆਂ ਦੋ।
ਹਾਂਜੀ, ਇਹਦੀਆਂ ਚਵਾਈਆਂ ਦੋ। ਇਹਦਾ ਕੱਦ ਲੰਬਾਈ ਵੇਖੋ ਕਿੰਨੀ ਹੈ ਜੀ। ਲਾਗੋਂ ਫੜ ਪੁੱਤ,
ਆਹ ਦੇਖ ਸਕਦੇ ਝੱਬੂ ਤੋਂ ਕੱਚੀ ਜਗ੍ਹਾ ਤੇ ਇੱਕ ਖੁਸ਼ ਹੁੰਦੀਆਂ ਵਾ, ਬਾਹਰ ਕੱਢੀਆਂ।
ਘੋੜੀਆਂ ਵਰਗੀ ਹੈ ਜੀ,
ਕੱਦ ਕਾਠ ਪੱਖੋਂ ਇਹ ਵੀ ਚੰਗੀ ਜਵਾਨ ਹੈ।
ਲੰਬਾਈ ਬਹੁਤ ਜ਼ਿਆਦਾ ਹਰਪ੍ਰੀਤ ਜੀ।
ਬਾਕੀ ਥਣ ਇਹਦੇ ਕੋਲ ਵੀ ਮੱਝਾਂ ਵਰਗਾ ਲੱਗਾ ਵਾ।
ਹਾਂਜੀ, ਬਹੁਤ ਜ਼ਿਆਦਾ ਪੋਲਾ ਐ ਨੂੰ ਕਰੇ ਡਰਦੀ ਆ। ਆ ਵੇਖ
ਲੈ ਜਾਓ, ਲੈ ਜਾਓ, ਬੰਦ ਕੋਈ ਨਹੀਂ।
ਲੈ ਜਾ, ਫੜੀ ਹੋਵੇ ਮੈਟ ਦੀ।
ਪੈਰ ਕਰ ਲੈ ਆਇਆ ਫਿਰ।
ਕਿਉਂ?
ਆਹੋ, ਉਧਰੋਂ ਪੈਰ ਚੁੱਕਦਾ ਹੋਣਾ।
ਥੋੜਾ ਕਈ ਵਾਰੀ ਪਸ਼ੂ ਡਰ ਵੀ ਜਾਂਦਾ ਬਾਹਰਲੇ ਬੰਦੇ ਤੋਂ। ਬਾਕੀ ਇਹ ਆ ਵੀ ਇਸ ਤਰ੍ਹਾਂ ਪਸ਼ੂ ਦੀ ਤੰਦਰੁਸਤੀ ਦਾ ਵੀ ਪਤਾ ਲੱਗ ਜਾਂਦਾ ਵਾ। ਪੂਰੀਆਂ ਜਿਹੜੀਆਂ ਵਾ ਐਨਰਜੀ 'ਚ ਆ ਜਿਹੜੀਆਂ। ਬਾਕੀ ਮਿਲਕ ਵੇਨ ਇਹਦੀ ਵੀ ਦੇਖ ਸਕਦੇ ਜੀ ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ। ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਜੀ, ਰੇਟ ਤੇ ਮਗਰ ਲੱਖੋਂ ਬਾਹਰ ਵਾਲੀ ਵੱਛੀ ਵੀ।
ਅੱਛਾ।
ਹਾਂ ਵੀ ਇੰਨਾ ਦੁੱਧ ਆ ਤੇ ਇੱਕ ਚੰਗੀ ਆ, ਇੱਕ ਕ੍ਰੋਸ ਬਰੀਡ ਆ, ਪਿਓਰ ਨਹੀਂ ਗੀ, ਗਰਮੀ ਕੱਢਣ ਵਾਲੀ ਆ।
ਹਾਂਜੀ। ਹਾਂਜੀ।
ਹਾਂਜੀ, ਤੇ ਪਰ ਹੁਣ ਅਸੀਂ 195 ਕਰਦੇ ਜੀ।
ਕਰ ਦਈਏ ਥੋੜਾ ਬਹੁਤਾ ਮਾਣ ਤਾਨ ਉਹਦਾ।
ਚਲੋ ਕਰ ਲਓ ਤੁਸੀਂ ਵੀ ਆਪਣੀ ਮਰਜ਼ੀ।
ਕਿੰਨੇ ਕਰ ਦਈਏ?
ਕਰ ਦੋ ਜੋ ਕਰਨਾ।
ਕਿੰਨੀ ਛੋਟ? 95 ਮੰਗੇ ਦਏ ਜੇ ਕਹਿਣ।
ਹਾਂਜੀ, 95।
ਅੱਛਾ, ਤੇ ਦੁੱਧ 30 ਲੀਟਰ ਜਿਹੜਾ ਘਰੋਂ ਚਵਾ ਕੇ ਦੋਗੇ?
30 ਤੋਂ ਵੱਧ ਹੋਊ, ਘਟੂ ਨਹੀਂ। 30 ਦਾ 32 ਹੋਊਗਾ।
ਅੱਛਾ ਅੱਛਾ, ਇੱਕੋ ਗੱਲ ਕਰ ਦਈਏ ਫਿਰ, ਤੁਹਾਨੂੰ ਪਤਾ ਫਿਰ
ਹਾਂ, ਦੋ ਟਾਈਮ ਕੋਈ ਚੋਦੇ ਕਰ ਦੋ। ਹਾਂਜੀ, ਕਰ ਦੋ,
ਤੁਹਾਡੇ ਨਾਲ ਥੋੜਾ ਜਿਹਾ ਧੱਕਾ ਕਰ ਲਈਦਾ ਆ।
ਕਰ ਲਓ, ਕਰ ਲਓ, ਕਰ ਲਓ ਜੀ।
ਪੂਰਾ 10,000 ਹੀ ਛੱਡ ਦਈਏ ਫਿਰ।
10 ਛੱਡ ਦੇਣਾ।
ਆਹ 85,000 ਦੀ ਦੇ ਦਈਏ।
85,000 ਦੀ ਹਰਪ੍ਰੀਤ ਜੀ ਹਾਂ ਨਾ ਹੋਏਗੀ। ਤੇ ਵੱਛੀ ਵੇਖੋ, ਥਣ ਵੇਖੋ ਕਿਹੜਾ ਲੱਗਾ ਇਹਨੂੰ, ਵੇਖੋ।
ਹਾਂਜੀ ਠੀਕ ਹੈ, 85,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਹਾਂ, 85,000 ਦੀ ਹੋਏਗੀ ਜੀ।
ਬਾਕੀ ਹੈ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਤੇ ਹੁਣ ਆ ਜਿਹੜੀ ਆ ਤਾਜੀ ਸੂਈ ਆ ਜਿਹੜੀ, ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਹਾਂਜੀ, ਇਹ ਪਰਸੋਂ ਹਰਪ੍ਰੀਤ ਜੀ ਸੂਈ ਆ।
ਅੱਛਾ, ਅਜੇ ਖਾਲੀ ਤੇ ਨਹੀਂ ਕੀਤੀ ਹੋਣੀ?
ਹਾਂਜੀ, ਖਾਲੀ ਕਰਤੀ ਆ, ਮਤਲਬ ਕਰੀਬ ਕਰੀਬ 12 ਕਿਲੋ ਤੇ ਚੱਲੀ ਆ।
ਅੱਛਾ ਅੱਛਾ,
ਹਾਂਜੀ, ਚਵਾ ਚੂ ਨੰਬਰ 1 ਆ, ਸੂਆ ਤੀਜਾ ਇਹਦਾ, ਕੱਟੀ ਮਗਰ ਇਹਦੇ ਸਰ।
ਇਹ ਕਿੰਨਾ ਦੁੱਧ ਕਰੀ ਜਾਊਗੀ?
ਜਿਹੜੇ ਹਿਸਾਬ ਨਾਲ 12 ਤੋਂ ਚੱਲੀ ਆ, ਚਵਾ ਚੂ ਚੰਗਾ ਵਾ, ਮਤਲਬ 15 ਦੀ ਤਾਂ ਗਰੰਟੀ ਦੇ ਦਾਂਗੇ।
ਅੱਛਾ, 15 ਕੁ ਲੀਟਰ ਜਿਹੜਾ ਕਰੀ ਦੇ।
ਹਾਂ, ਮੇਰੇ ਕਿੱਲੇ 5 15 ਕਿਲੋ ਨਾ ਦੇਵੇ।
ਅੱਛਾ, ਸਾਂਭ ਵੀ ਕਰੇ ਨਾਲ।
ਹਾਂਜੀ, ਦੇਣ ਨੂੰ 20 ਵੀ ਦੇ ਦੂ।
ਅੱਛਾ
ਚਵਾਈ ਚੰਗੀ, ਸਾਰੀਆਂ ਚੀਜ਼ਾਂ ਚੰਗੀਆਂ ਲੱਗੀਆਂ ਮੱਝ ਨੂੰ। ਇਹ ਸੂਚ ਆਈ ਆ, ਮਾੜਾ ਮੋਟਾ ਲੱਗਣਾ ਤੁਹਾਨੂੰ।
ਠੀਕ ਹੈ। ਅੱਛਾ, ਤੋਰੋ ਫਿਰ ਇਹਨੂੰ ਵੀ।
ਸੂਆ ਤੀਜਾ। ਹਾਂ, ਬਹੁਤ ਵਧੀਆ ਚਵਾ ਵਾ ਜੀ ਇਹਦਾ।
ਬਾਕੀ ਇਹ ਆ ਵੀ ਡੇਅਰੀਆਂ 'ਚ ਚੋਣ ਵਾਲੀ ਮੱਝ ਆ।
ਹਾਂਜੀ, ਵੱਡੇ ਪੱਲੇ ਦੀ ਮੱਝ ਹੈ ਜੀ।
ਕੱਦ ਕਾਠ ਪੱਖੋਂ, ਵਜਨ ਪੱਖੋਂ ਚਲੋ ਚੰਗੀ ਆ। ਲੈ ਜਾਓ ਉੱਧਰ।
ਵਿਖਾ ਲਓ ਬੱਚਾ ਵੀਰਾ, ਗਿੱਲੇ ਨਾੜੂ ਤੇ ਬੱਚੇ, ਇੱਥੇ ਬੱਚੇ ਤੇ ਬਾਨੇ ਬਸ।
ਇੱਧਰ ਬੰਨ ਸੁੱਕੇ ਜਿਹੇ ਸਾਡੇ ਬੱਚਾ ਇੱਧਰ ਕਰ।
ਉਹ ਜੋ ਕੱਟੀ ਇਹਦੀ, ਇੱਕ ਰੰਗ ਕਾਲੀ ਕੱਟੀ।
ਬਾਕੀ ਆ ਇੱਧਰ ਵੀ ਜਾਨਵਰ ਰੱਖੇ ਆ। ਆਹ ਕੱਟੀ ਇਹਦੀ, ਬਿਲਕੁਲ ਕੂਲਾ ਹੀ ਬੱਚਾ ਆ ਜਿਹੜਾ।
ਹਾਂਜੀ
ਆਹ ਦੇਖ ਸਕਦੇ, ਕੱਟੀ ਵੀ ਮਗਰ ਚੰਗੇ ਟੀਕੇ ਦੀ ਆ ਜਿਹੜੀ।
ਹਾਂਜੀ,
ਤੇ ਆਹ ਥਣ ਇਹਦੇ ਵੀ ਦੇਖ ਸਕਦੇ ਆਪਾਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਦੇ 1.40 ਦੇਣਾ।
ਨਹੀਂ ਫਿਰ।
ਇਹਨੇ ਦੁੱਧ ਬੜਾ ਦੇਣਾ, 15 ਤੋਂ ਬਾਹਰ ਦੁੱਧ ਦੇ ਦੇਣਾ ਵਾ, ਡੇਢ ਦੀ ਵਿਕਣੀ ਆ।
ਅਜੇ
ਮੈਂ 10 ਘੱਟ ਹੀ ਗਿਆ।
ਉਹ ਤੇ ਜੇ ਫਿਰ ਤਿਆਰ ਹੁੰਦਾ ਫਿਰ ਗੱਲ ਹੋ ਰਹੀ ਹੁਣ ਤੇ ਹੁਣ
ਤੇ ਹੋ ਹੀ ਜਾਣਾ ਹੁਣ, ਸੂ ਸਵਾਈ ਪਈ ਬਸ ਖਾਲੀ ਹੋ ਗਈ।
ਥੋੜਾ ਕਰ ਦਈਏ, ਕਰ ਦਈਏ ਥੋੜਾ ਕੁ।
ਕਰ ਦੋ ਜੋ ਕਰਨਾ ਕਰ ਦੋ, ਤੁਸੀਂ ਕਰ ਕਰ ਦੋ।
ਆਪ ਹੀ ਕਰ ਦੋ, ਇੱਕੋ ਗੱਲ ਫਿਰ।
ਅੱਗੇ ਜੀ ਨਾ 10 ਦਾ ਖੱਪਾ ਨਾ ਲਾ ਦਿਓ,
10 ਜਾਂ ਤੋਂ 10 ਹੀ ਉਤਰਾ, ਚਲੋ ਵੱਧ ਕਹਿਣ ਲੱਗੇ ਸੀ, ਹੁਣ 10 ਹੀ ਕਹਿ ਦਈਏ ਫਿਰ, ਜ਼ਿਆਦਾ ਨਹੀਂ।
7 ਰਹਿਣ ਦਿਓ, 7 ਕਰ ਦੋ।
ਨਹੀਂ ਨਹੀਂ ਨਹੀਂ, 10 ਹੀ ਕਰ ਦਈਏ ਪੂਰਾ, ਪੂਰੇ 1.30 ਦੀ,
ਚਲੋ 1.30 ਦੀ ਹੋਊਗੀ, ਇਹ 'ਚ ਛੋਟ ਹੀ ਹੋਊਗੀ।
1.30 ਦੀ।
ਹਾਂਜੀ ਹਾਂ, ਥੋੜਾ ਬਹੁਤਾ ਭੈਣ ਭਰਾ ਦਾ ਮਾਣ ਤਾਣ ਹੋ ਜਾਏਗਾ।
ਠੀਕ ਹੈ ਜੀ, 1.30 ਚ। ਠੀਕ ਹੈ ਜੀ। ਤੇ ਹੁਣ ਜਿਹੜੀ ਆ ਚੀਜ਼ ਜਿਹੜੀ ਵਿਖਾਉਣੀ ਆਪਾਂ, ਇਹ ਤੇ ਫਿਰ ਕਮਾਲ ਦੀ ਆ ਕਿ ਪੂਰੀ।
ਹਾਂਜੀ, ਇਹ ਸਾਰਿਆਂ ਦੀ ਹਰਪ੍ਰੀਤ ਜੀ ਜਾਣੀ ਪਛਾਣੀ ਆ।
ਅੱਛਾ
ਇਹਦੀ ਚਵਾਈ ਕੀਤੀ ਤੁਸੀਂ 2 ਟਾਈਮ ਦੀ ਜੀ, ਹੋਈ 25,400 ਦਾ ਰਿਕਾਰਡ ਆ ਸਾਡੇ ਕੋਲ ਪਿਆ, ਤੁਹਾਡੇ ਕੋਲ ਵੀ, ਸਾਡੇ ਕੋਲ ਵੀ, ਤੁਸੀਂ ਕੀਤੀ।
ਅੱਛਾ ਅੱਛਾ, ਜਿਹੜੀ ਆਪਾਂ ਮਿਲਕਿੰਗ ਕਰਾਈ ਸੀ ਹਨਾ ਉਦੋਂ ਸਾਹਮਣੇ, ਜਿਹੜੇ ਸਭ ਤੋਂ ਪਹਿਲਾਂ ਉਦੋਂ ਲਾਈਵ ਮਿਲਕਿੰਗ ਕਰਾਈ ਸੀ ਆਪਾਂ ਹਨਾ।
ਹਾਂ, ਸੱਦਾ ਵੀ ਦਿੱਤਾ ਹੈ, ਕਈ ਆਏ ਵੀ ਵੀਰ। ਹਾਂਜੀ 25, ਹਾਂਜੀ ਹਾਂਜੀ, ਮਤਲਬ ਇਹਦੀ ਹੋਈ ਆ ਪਿਛਲੇ ਸੂਏ ਦੀ।
ਹਾਂਜੀ ਹਾਂਜੀ, ਠੀਕ ਹੈ।
ਉਦੋਂ ਇਹ ਮਤਲਬ 4 ਦੰਦ ਦੀ, ਹੁਣ 6 ਦੰਦ ਆ ਤੇ ਸੂਆ ਤੀਜਾ ਇਹਦਾ।
ਅੱਛਾ ਅੱਛਾ
ਹਾਂਜੀ, ਐਰਕਾ 30 ਕਿਲੋ ਦੁੱਧ ਦੇ ਦੂ ਹਰਪ੍ਰੀਤ ਜੀ।
ਅੱਛਾ, 30 ਲੀਟਰ ਤੱਕ ਚੱਲ ਜੇ।
ਹਾਂਜੀ, ਗਰੰਟੀ ਨਾਲ 30 ਲੀਟਰ ਦੁੱਧ ਦੇ ਦੂ ਜੀ।
ਤੇ ਚਵਾ ਵੀ ਦੋਗੇ ਜੇ ਚਵਾਉਣਾ ਹੋਊਗਾ ਘਰੋਂ ਤੇ?
ਹਾਂ, ਚਵਾ ਵੀ ਦਵਾਂਗੇ, ਉਦੋਂ ਦਾ ਰੇਟ ਹੁਣ ਦਾ ਹੁਣ ਨਾ ਹੋ ਜਾਊਗਾ।
ਠੀਕ ਆ।
ਤੇ ਬਾਕੀ ਵੇਖੋ ਇਹਦਾ ਕੱਦ, ਵਜਨ, ਹਰੇਕ ਚੀਜ਼ ਪੂਰੀ ਇਹਦੀ ਵਿਖਾਓ ਕੱਲੀ ਕੱਲੀ ਚੀਜ਼।
ਇਹਦੀ ਇਹ ਆ ਵੀ ਕੋਈ ਦੋ ਟਾਈਮ ਜਿਹੜੀ ਇਹਦੀ ਮਿਲਕਿੰਗ ਹੋਈ ਸੀ ਉਦੋਂ, ਤੇ ਕੋਈ ਵੀਰ ਉਹ ਵੀ ਵੀਡੀਓ ਵੇਖ ਸਕਦਾ ਵਾ ਹਨਾ ਉਦੋਂ।
ਹਾਂ, ਕੋਈ ਸ਼ੱਕ, ਕੋਈ ਸਿੰਗ 'ਚ ਹੋਵੇ ਉੱਗਣ, ਕੋਈ ਸਿੰਗ ਬਣਿਆ ਹੋਵੇ ਤੇ ਫ੍ਰੀ ਮੱਝ ਦੇ ਦਈਏ, ਸਿੰਗ ਵੀ ਬਣਿਆ ਹੋਵੇ।
ਪਰ ਤੁਸੀਂ ਕਿਹਾ ਸੀ ਵੀ ਹਾਂਜੀ ਹਾਂਜੀ, ਉਦੋਂ ਤੁਸੀਂ ਕਹਿੰਦੇ ਸੀ ਵੀ ਉਤਰਾ ਹੀ ਵਿਖਾਈ ਆ, ਉਦੋਂ ਵਿਕਾਊ ਨਹੀਂ ਸੀ ਕੀਤੀ, ਤੇ ਐਰਕੀ ਤੁਸੀਂ ਹੁਣ ਫਿਰ ਵੇਚਦੇ ਲੱਗੇ ਜੇ ਹਨਾ।
ਹਾਂਜੀ,
ਉਦੋਂ ਆਹ ਸੂਆ ਚੋਲਿਆ ਵਾ।
ਮੈਂ ਤਾਂ ਪਾਉਣੀ ਵਿਸਾਖੀ ਦੇ ਹੀ ਨਾਲ ਆਂਦਾ ਪਾਉਣੀ ਅੱਜ ਨਾਲ, ਤੇ ਉਦੋਂ ਵਿਸਾਖੀ ਮੇਲਾ ਇਹਨੂੰ ਵਿਖਾ ਲਾਂਗੇ, ਜੇ ਰਹਿ ਗਈ ਤੇ ਫਿਰ ਵਿਸਾਖੀ ਜਾਵੇਗੀ, ਉੱਥੇ ਮੇਲਾ ਲਾਊ।
ਅੱਛਾ ਅੱਛਾ, ਜੇ ਰਹਿ ਗਈ ਤਾਂ ਫਿਰ ਵਿਸਾਖੀ ਫਿਰ ਮੰਡੀ 'ਚ ਜਾਊਗੀ ਹਨਾ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ। ਅਜੇ ਗੱਭਣ ਆ, ਅਜੇ ਤਿਆਰ ਹੋਣੀ ਆ।
ਤੋਰਦੇ ਹੋਣੇ। ਹਾਂ, ਤਿਆਰ ਹੋਣੀ ਇਹ ਤਾਂ ਸੁਣਦੀ ਨੀ ਗੀ 10 ਦਿਨ, ਕੋਈ ਗੱਲ ਹੀ ਨਹੀਂ ਇਹ ਤੇ
ਤੇ ਬਾਕੀ ਹਾਥੀ ਵਰਗੀ ਮੱਝ ਆ ਇਹਦੇ, ਬਲੈਰੋ 'ਚ ਵੀ ਮਸਾਂ ਹੀ ਪੂਰੀ ਆਊਗੀ ਇਹ ਤੇ।
ਹਾਥੀ ਆ ਕਿ ਜੀ। ਹਾਂਜੀ, ਬੁਲਾਰਾ ਜਾਉਣੀ ਮਹਾਂ ਜੀ, ਲੰਬਾਈ ਵੀ ਬਹੁਤ ਆ ਨਾ। ਬਾਕੀ ਨਿੱਗਰ ਚੱਡੇ ਦੀ ਨਿੱਗਰ ਆ, ਇਹਦੀ ਵੀਡੀਓ ਪੁਰਾਣੀ ਵੀ ਕੱਢ ਸਕਦੇ ਹੋ, ਉਹ ਚ ਵੀ ਨਿੱਗਰ ਚੱਡਾ ਇਹਦਾ।
ਪੂਰੀ ਨਿੱਗਰ ਬਹਾਨੇ ਦੀ ਆ ਜਿਹੜੀ ਮੱਝ ਇਹ ਵਾਲੀ।
ਹਾਂ, ਨਿੱਗਰ ਹਾਨੇ ਦੀ ਆ,
ਬਾਕੀ ਇਹੋ ਜਿਹੀਆਂ ਮੱਝਾਂ ਵਾ ਜਿਹੜਾ ਕੋਈ ਵੀਰ ਸ਼ੌਕੀਨ, ਜਿਹੜਾ ਚੰਗੀ ਸਾਂਭ ਵਾਲਾ ਤੇ ਜਿਨ੍ਹਾਂ ਨੂੰ ਜਾਣਕਾਰੀ ਆ ਪੂਰੀ, ਉਹੀ ਕੋਈ ਵੀਰ ਖੜੇ ਜਿਹੜੀ ਇਹੋ ਜਿਹੀ ਮੱਝ ਜਿੰਨੇ ਵੀ ਰੱਖਣੀ ਆ। ਆਹ ਦੇਖ ਸਕਦੇ ਜੀ, ਪੂਰੀ ਜਿਹੜੀ ਆ ਚੜਾਈ 'ਚ ਆ ਮੱਝ, ਲੰਬਾਈ 'ਚ ਵੀ ਆ, ਤੇ ਚੰਗੀ ਰੀਝ ਨਾਲ ਸਾਂਭੀ ਆ ਜਿਹੜੀ ਵੀਰ ਜੀ ਉਹਨਾਂ ਨੇ ਸਾਂਭ ਵੀ ਜਿਹੜੀ ਕੀਤੀ ਆ।
ਹਾਥੀ ਆ ਜੀ।
ਪੂਰੀ ਨਾ ਜੀ, ਮੇਰੇ ਹਿਸਾਬ ਨਾਲ ਪੀਪਾ ਦੇਸੀ ਘਿਓ ਦੇ ਖਾ ਗਈ ਆ।
ਅੱਛਾ, ਦੇਸੀ ਘਿਓ ਹੀ ਪਾਉਂਦਾ ਜੀ।
ਹਾਂ, ਰੋਜ਼ ਇਹਨੂੰ ਪੈਂਦਾ ਦੋ ਕੜਸੀਆਂ।
ਅੱਛਾ, ਦੇਸੀ ਘਿਓ ਰੋਜ਼ ਇਹਨੂੰ ਪਾਉਂਦੇ।
ਹਾਂਜੀ, ਆਏ ਛੱਡੀ ਅੜ ਕੋ ਲੇਟ ਗਈ, ਮਤਲਬ ਕਰੀਬ ਕਰੀਬ 2 ਮਹੀਨੇ ਛੱਡੀ ਹੈ ਜੀ।
ਅੱਛਾ, ਠੀਕ ਆ।
ਹਾਂਜੀ, ਹਾਂ ਹਾਂ, 2 ਮਹੀਨੇ ਛੱਡੀ ਆ।
2 ਮਹੀਨੇ ਜਿਹੜੀ ਛੱਡੀ ਆ ਤੇ ਹੁਣ ਜਿਹੜਾ ਦੇਸੀ ਘਿਓ ਚੱਲਣ ਦਿਆ ਵਾ ਇਹਦਾ।
ਹਾਂਜੀ,
ਬਾਕੀ ਹੋਰ ਵੀ ਨਾਲ ਜਿਹੜੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਵਾ, ਸਾਰਾ ਕੁਝ ਜਿਹੜਾ ਪੈਨ।
ਸਾਰਾ ਕੁਝ ਮਤਲਬ ਜੀ ਤਿਆਰ, ਮਤਲਬ ਵਾਹਿਗੁਰੂ ਦੀ ਕਿਰਪਾ ਨਾਲ ਵੀ ਚਲੋ 30 ਦੀ ਆਸ ਆ, ਵੱਧ ਜਿੰਨਾ ਮਰਜ਼ੀ ਦੇ ਦੇ।
ਅੱਛਾ ਜੀ,
ਹਾਂ, ਜੇ ਰਹਿ ਗਈ ਤੇ ਫਿਰ ਤੇ ਕਰਕੇ ਦੇਵਾਂ ਕਮਾਲ।
ਠੀਕ ਆ।
ਹਾਂਜੀ,
ਚਲੋ ਬੰਦ ਹੋ ਜਾਂਦਾ ਫਿਰ ਇੱਕ ਵਾਰੀ। ਬੰਦ, ਇੱਥੇ ਬੰਦ।
ਬੰਦ ਇੱਥੇ ਜੀ, ਇਹਨੇ ਕਿਹੜਾ ਪਾਉਣਾ, ਉਹ ਕਾਲੀ ਪਊ ਫਿਰ।
ਬਾਕੀ ਹਵਾਨੇ ਤੇ ਨਾੜਾਂ ਜਿਹੜੀਆਂ, ਥਣ ਜਿਹੜਾ ਬਿਲਕੁਲ ਦੂਰ ਦੂਰ ਆ।
ਸਾਰਾ ਕੁਝ ਹੈ ਜੀ, ਮਤਲਬ 4.5 ਕਿਲੋ ਦੀ ਗਾੜੀ ਹੈ ਜੀ ਇਹਦੀ।
ਅੱਛਾ,
ਹਾਂਜੀ,
ਬਾਕੀ ਕੋਈ ਵੀਰ ਆਣ ਕੇ ਇੱਥੇ ਸ਼ੌਂਕ ਨਾਲ ਅੱਖੀਂ ਵੇਖ ਕੇ ਖੜੇ।
ਥਣ ਵਿਖਾਓ ਇੱਕ ਵਾਰੀ ਹਰਪ੍ਰੀਤ ਜੀ, ਵੇਖੋ ਪੂਰੇ ਡਿਜ਼ਾਈਨਦਾਰ।
ਆਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਫੋਨ ਤੇ ਹੋਊਗਾ, ਤੇ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ, ਕੋਈ ਥਣ ਨਹੀਂ ਵੱਧ ਘੱਟ, ਪਿੱਛਾ ਨਹੀਂ ਮਾਰੂਗੀ ਮੇਰੀ ਮਾਈ, ਸੂਗੇ ਵੀ ਨਹੀਂ ਮਾਰੂਗੀ।
ਅੱਛਾ, ਠੀਕ ਹੈ ਜੀ। ਅੱਛਾ, ਠੀਕ ਆ।
ਹਾਂਜੀ,
ਇਹਦਾ ਇਹ ਆ ਵੀ ਜੇ ਹੁਣ ਕਿਸੇ ਨੇ ਖੜਨੀ ਹੋਊਗੀ ਉਹਦਾ ਮੁੱਲ ਹੋਰ ਹੋ ਜਾਊਗਾ, ਤੇ ਜੇ ਕਿਸੇ ਨੇ ਦੁੱਧ ਚੋ ਕੇ ਲੈਣਾ ਵਾ ਫਿਰ ਉਹ ਮੁੱਲ ਫਿਰ ਹੋਰ ਹੋ ਜਾਊਗਾ, ਹਨਾ?
ਤੇ ਹਾਂ ਫਿਰ ਤੇ ਹੋ ਰਿਹਾ ਰੇਟ ਜੀ। ਹਾਂ, ਹੁਣ ਹੋ ਰਿਹਾ, ਫਿਰ ਹੋ ਰਿਹਾ।
ਠੀਕ ਹੈ ਜੀ।
ਹਾਂਜੀ
ਫਿਰ ਆਪੇ ਕੋਈ ਫੋਨ ਤੇ ਸੰਪਰਕ ਕਰ ਲੇ ਤੇ ਆਪਣੇ ਹਿਸਾਬ ਨਾਲ ਜਿਸ ਤਰ੍ਹਾਂ ਵੀ ਕਿਸੇ ਨੇ ਲੈਣੀ ਹੈ, ਹਨਾ, ਤੇ ਉਹ ਕਰ ਲੇ, ਸਾਈ ਬਿਆਨ ਆਪੇ ਕਰ ਲੇ ਤੇ ਫਿਰ ਜੋ ਵੀ ਆ।
ਹਾਂਜੀ, ਠੀਕ ਹੈ ਜੀ। ਹਾਂ ਹਾਂਜੀ
ਬਾਕੀ ਕਿਉਂਕਿ ਇਹੋ ਜਿਹੀਆਂ ਚੀਜ਼ਾਂ ਵਾ ਕਿਤੇ ਕਿਤੇ ਲੱਭਦੀਆਂ ਵਾ ਤੇ ਕੋਈ ਕੋਈ ਲੈਣ ਵਾਲਾ ਹੁੰਦਾ ਵਾ, ਤੇ ਆਪਣੀ ਸਮਝ ਨਾਲ ਕੋਈ ਵੇਖੇ ਚੰਗੀ ਤਰ੍ਹਾਂ ਤਸੱਲੀ ਕਰੇ।
ਹਾਂਜੀ, ਬਾਕੀ ਹਰਪ੍ਰੀਤ ਜੀ ਵੀਡੀਓ ਜਿਹਨੇ ਲੈਣੀ ਉਹ ਮਿਲ ਜੂਗੀ ਉਹਨੂੰ, ਜਿਹਨੇ ਖਰੀਦਣੀ ਉਹਨੂੰ ਵੀਡੀਓ ਉਹਨੂੰ ਚਵਾਈ ਦੀਆਂ ਦੋਵੇਂ ਟਾਈਮ ਦੀਆਂ ਪਾ ਦਾਂਗੇ ਦੀਆਂ।
ਅੱਛਾ ਅੱਛਾ, ਸਾਰੀਆਂ ਜਿਹੜੀਆਂ ਵੀਡੀਓ ਤੁਹਾਡੇ ਕੋਲ ਪਈਆਂ ਵਾ ਇਹਦੀਆਂ ਜਿਹੜੀਆਂ, ਉਹ ਕਹਿੰਦੇ ਕਿ ਪਾ ਦਿਆਂਗੇ ਪਿਛਲੀਆਂ ਵੀਡੀਓ ਵੀ ਜਿਹੜੀਆਂ ਇਹਦੀਆਂ ਹੈਗੀਆਂ ਪਿਛਲੇ ਸੂਏ ਦੀਆਂ।
ਹਾਂ, ਸਾਰੀਆਂ ਹੈਗੀਆਂ ਉਹ ਪਾ ਦਾਂਗੇ। ਹਾਂਜੀ, ਜਿਹਦੇ ਨਾਲ ਸੌਦਾ ਬਣੂ ਉਹਦੇ ਨਾਲ ਪਾ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆਹ ਵਾਲੀ ਝੋਟੀ ਜੇ,
ਇਹ ਪਹਿਲੇ ਨੇ ਜੀ, ਵੇਖੋ ਇਹਦਾ ਕੱਦ ਬੁੱਤ ਵੇਖੋ ਜੀ, ਬੰਦੇ ਕਿੰਨੀ 6 ਫੁੱਟ ਹਾਈਟ ਆ।
ਇਹ ਵੀ ਜਿਹੜੀ ਘੋੜੀਆਂ ਵਰਗੀ ਹੈ ਇਹ ਵੀ ਪੂਰੀ ਤੇ।
ਹਾਂ, ਬਹੁਤੀ ਜ਼ਿਆਦਾ।
ਠੀਕ ਹੈ।
ਹਾਂ, ਵੇਖੋ ਇਹਦਾ ਮਤਲਬ ਨਾੜਾ ਨੂੜਾ।
ਤੇ ਥਣ ਇਹਦੇ ਵੀ ਚੰਗਾ ਲੱਗਾ ਵਾ। ਤੇ ਇਹਦੇ ਮਗਰ ਆ ਕੱਟੀ ਜੇ?
ਹਾਂ, ਚੰਗਾ ਸਾਰਾ ਕੁਝ। ਹਾਂ, ਕੱਟੀ ਇਹਦੀ।
ਅੱਜ ਜ਼ਿਆਦਾ ਕੱਟੀਆਂ ਵੱਛੀਆਂ ਹੀ ਆ ਕਿ ਸਾਰੀਆਂ?
ਹਾਂ, ਤਿੰਨ ਹੀ ਮੱਝਾਂ ਤਿੰਨਾਂ ਦੀਆਂ ਕੱਟੀਆਂ, ਜਿਹੜੀ ਉਹ ਵਿਕੀ ਉਹਦੀ ਵੀ ਕੱਟੀ ਹੈ।
ਤੇ ਗਾਵਾਂ ਮਗਰ ਵੀ ਦੋਵੇਂ ਵੱਛੀਆਂ ਹੀ ਆ, ਹਨਾ? ਉਹ ਵੀ ਵੱਛੀਆਂ ਵੀ ਦਿਖਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਜੇ ਹੁਣ?
ਇਹਦੇ ਕੋਲ ਦੁੱਧ 17 ਕਿਲੋ ਦੁੱਧ ਜੀ।
ਅੱਛਾ
ਹਾਂਜੀ, 17 ਕਿਲੋ ਦੁੱਧ ਆ, ਦੋ ਟਾਈਮ ਕੋਈ ਚੋਲੇ ਜਦੋਂ ਮਰਜੀ।
ਅੱਛਾ, ਤਿਆਰ 17 ਲੀਟਰ ਮੌਕੇ ਤੇ।
ਹਾਂਜੀ,
ਅੱਛਾ, ਦੋ ਟਾਈਮ ਚਵਾ ਦੋਗੇ?
ਹਾਂ, ਦੋ ਟਾਈਮ ਚਵਾ ਦਾਂਗੇ ਜੀ।
ਤੋਰੋ ਫਿਰ ਇਹਨੂੰ।
ਆਇਓ। ਨਹੀਂ, ਉਹ ਬਾਬੇ ਨੂੰ ਆਵਾਜ਼ਾਂ ਮਾਰਦੇ ਨੇ, ਪੱਕਾ ਹੀ ਆ। ਇਹਦਾ ਅੱਗੇ ਵੀ ਆਉਂਦੇ ਤੇ ਗੱਡੀ ਉਹਦੀ ਲੈਣ, ਗੱਡੀ ਛੱਡਣ ਆ ਜਾਂਦੀ ਹੈ।
ਬਾਕੀ ਇਹ ਵੀ ਪੂਰੀ ਜਵਾਨ ਆ।
ਤੁਸੀਂ ਕਰ ਦਿੰਦੇ ਗੱਡੀ ਵਿਆਹ ਕਰ ਦੇ।
ਬਾਕੀ ਘਰੇ ਵੀ ਜਿਹੜੀਆਂ ਮੱਝਾਂ ਦੁੱਧ ਤੇ ਲੱਗੀਆਂ ਵਾ, ਸਾਰੀਆਂ ਹੀ ਮੱਝਾਂ ਚੰਗੀਆਂ ਵਾ। ਜਿਸ ਤਰ੍ਹਾਂ ਪਿਛਲੀ ਵਾਰੀ ਵਿਖਾਈਆਂ ਸੀ ਤੋਕੜਾ ਗੱਭਣਾਂ ਮੱਝਾਂ ਕੋਲ ਹੀ ਜਿਹੜਾ 20-20, 21-21 ਕਿਲੋ ਦੁੱਧ ਸੀ।
ਹਾਂਜੀ, ਉਹ ਚੈੱਕ ਵੀ ਕਰਾ ਲਈਆਂ ਹਰਪ੍ਰੀਤ ਜੀ, ਸੂਣ ਵਾਲੀਆਂ।
ਅੱਛਾ ਜੀ।
ਹਾਂਜੀ, ਇਹ ਤੇ ਸੱਜਣ ਵੀਰ ਭਰਾ ਨਾਲ ਹੋਈ ਗੱਲ।
ਅੱਛਾ।
ਹਾਂ, ਇਹ ਮੈਂ ਵੇਚਦਾ ਨਹੀਂ, ਇਹ ਬਹੁਤ ਕੋਈ ਖੜਾ ਕੀਤਾ।
ਅੱਛਾ।
ਆਪਣੇ ਇਲਾਕੇ ਦਾ ਹੀ, ਇੱਥੋਂ ਨੌਸ਼ਹਿਰੇ ਦਾ ਹੀ, ਅੱਗੇ ਪਸ਼ੂ ਗਏ ਆ।
ਅੱਛਾ। ਅੱਛਾ।
ਹਾਂਜੀ, ਉਹ ਬਦੋ ਬਦੀ ਉਹਨਾਂ ਕੀਤੀ, ਕੱਟੀ ਦੇ ਦੇਣਗੇ ਸਾਨੂੰ।
ਤੇ ਆ ਮੱਝ ਤੋਕੜ ਗੱਭਣ ਉਹਨਾਂ ਨੇ ਦੇ ਦਿੱਤੀ ਫਿਰ? ਅੱਛਾ, ਇਹਦੀ ਕੱਟੀ ਦੇਣਗੇ।
ਹਾਂਜੀ, ਉਹ ਵੀਡੀਓ ਉੱਧਰ ਤੁਹਾਨੂੰ ਸਦਾ ਕਲਿੱਪ ਬਣਾਵਾਂਗੇ ਜਦੋਂ ਮੈਂ ਮੂੰਹ ਦੇਣੀ ਆ ਕਾਫੀ ਰਕਮ ਦੀ।
ਅੱਛਾ। ਅੱਛਾ।
4.20 ਦੀ ਹੋਈ ਉਹਨਾਂ ਨੂੰ, 4.20 ਦੀ ਹੋਈ ਆ।
ਅੱਛਾ, 4 20 ਦੀ ਤੋਕੜ ਗੱਭਣ ਮੱਝ ਹੀ ਦਿੱਤੀ ਆ।
ਹਾਂ, ਮਤਲਬ 20 ਕਿਲੋ ਦੁੱਧ ਹੁਣ ਪੰਜਵਾਂ ਮਹੀਨਾ ਲੱਗਣ ਨੂੰ ਤਿਆਰ ਹੋ ਚੱਲਿਆ।
ਅੱਛਾ, ਹੁਣ 20 ਕਿਲੋ ਦੁੱਧ ਤੋਕੜ ਗੱਭਣ ਕੋਲ ਹੀ ਆ।
ਹਾਂ, ਤੋਕੜ ਗੱਭਣ ਦਾ ਵੇਚਦਾ ਬਦੋ ਬਦੀ ਖੜਾ ਕੀਤਾ, ਮਤਲਬ ਨਹੀਂ ਛੱਡੀ।
ਅੱਛਾ। ਅੱਛਾ, ਤੇ ਸੱਜਰ ਕਿੰਨਾ ਕੱਢਦੀ ਹੈ ਦੁੱਧ?
ਸੱਜਰ ਨੇ ਤਾਂ 29 ਕਿਲੋ ਕੱਢਿਆ ਨੇ।
29 ਕਿਲੋ ਇਹਨੇ ਸੱਜਰ ਨੇ ਕੱਢਿਆ।
ਹਾਂ
ਹੁਣ ਮਤਲਬ 4 ਮਹੀਨਿਆਂ ਦੀ ਗੱਭਣ ਤੇ 20 ਕਿਲੋ ਦੁੱਧ ਤਿਆਰ ਮੌਕੇ ਤੇ ਆ।
ਹਾਂਜੀ, ਬਸ ਤਾਂ ਤਿਆਰ ਮੌਕੇ ਦੇ।
ਇਹ ਵੀ ਚੀਜ਼ ਕਮਾਲ ਦੀ ਆ। ਤੇ ਫਿਰ ਉਧਰ 4.20 ਵੀ ਜਿਹੜੀ ਰਕਮ ਉਸ ਹਿਸਾਬ ਨਾਲ ਚਲੋ ਚੰਗੀ ਆ।
ਹਾਂਜੀ,
ਤੇ ਬਾਕੀ ਘਰੇ ਮੱਝਾਂ ਸਾਰੀਆਂ ਵੀ।
ਇਹਦੇ ਆ ਵੀ ਇਹਨੇ ਵੀ ਇਹਦੀ ਵੀ ਦੋ ਟਾਈਮ ਚਵਾਈ ਕੀਤੀ ਆ, ਇਹਨੇ 29 ਕਿਲੋ ਦਿੱਤਾ ਸੀ।
ਅੱਛਾ। ਅੱਛਾ।
ਹੁਣ ਸੱਤਵਾਂ ਮਹੀਨਾ ਵਾ, ਜਿਹੜਾ ਮਰਜ਼ੀ ਆਣ ਕੇ ਵਾਦੇ ਨੇ 14 ਕਿਲੋ ਦੁੱਧ ਚੋਲੇ।
ਅੱਛਾ, 7 ਮਹੀਨਿਆਂ ਦੀ ਗੱਭਣ ਆ ਤੇ 14 ਕਿਲੋ ਦੁੱਧ।
ਹਾਂ, ਤੇ ਮਰ ਛੱਡਣ ਨੂੰ ਤਿਆਰ 14 ਕਿਲੋ ਜਿਹੜਾ ਮਰਜ਼ੀ ਖੜ ਲੇ, ਸ਼ਰਤ ਨਹੀਂ।
ਹੁਣ ਡਰਾਈ ਕਰਨ ਦੇ ਕਿ ਇੱਕ ਹਿਸਾਬ ਨਾਲ ਕੀ?
ਡਰਾਈ ਬੜੇ ਜ਼ੋਰ ਨਾਲ ਕਰਨੀ ਪੈਣੀ ਹੈ ਉਧਰ ਕੱਢ ਕੇ ਇਹਨੂੰ।
ਅੱਛਾ, ਸੱਜਰਾਂ ਨਹੀਂ 14 ਕਿਲੋ ਕੱਢਣ ਦੀਆਂ ਤੇ।
ਆਹੋ, ਬਹੁਤ ਜ਼ਿਆਦਾ ਦੁੱਧ ਆ, ਦੋਵੇਂ ਟਾਈਮ ਚੋਣੀ ਆ। ਇਹਨੂੰ ਅੱਠੀ ਪੈਣੀ ਕਰਕੇ ਫਿਰ ਕਰਾਂਗੇ ਹੁਣ।
ਅੱਛਾ ਜੀ, ਠੀਕ ਆ। ਤੇ ਮੇਰੇ ਹਿਸਾਬ ਨਾਲ 20 ਤੋਂ ਥੱਲੇ ਵਾਲੀ ਤੇ ਮੱਝ ਕੋਈ ਨਹੀਂ ਹੋਣੀ ਆਪਣੇ ਕੋਲ ਸੱਜਰ।
ਹਾਂ, ਨਹੀਂ ਰੱਖਦੇ ਨਹੀਂ ਜੀ, 20 ਤੋਂ ਥੱਲੇ ਮੈਂ ਕਈ ਘਰ ਲਾਈ ਨਹੀਂ।
ਅੱਛਾ, 25 ਤੋਂ ਪਲੱਸ ਵਾਲੀਆਂ ਹੀ ਆ ਹਨਾ, ਸਾਰੀਆਂ ਹੀ 25 ਤੋਂ ਪਲੱਸ ਵਾਲੀਆਂ ਵਾ।
ਨਹੀਂ ਜੀ। ਹਾਂਜੀ,
ਤੇ ਬਾਕੀ ਗਾਵਾਂ ਵੀ ਸਾਰੀਆਂ ਵਾ ਚੰਗੀਆਂ ਗਾਵਾਂ।
ਉਹ ਗਾਈ ਅਗਲੀ ਸਾਡੀ 56 ਕਿਲੋ ਦਿੰਦੀ ਵੱਡੀ, 56 ਕਿਲੋ ਦੁੱਧ ਦਿੰਦੀ ਆ ਉਹ ਵੱਡੀ ਗਾਂ।
ਅੱਛਾ। ਅੱਛਾ, ਬਾਕੀ ਸ਼ੌਂਕ ਦਾ ਮੁੱਲ ਹੀ ਆ ਗਏ ਆ ਵੀ ਚਲੋ ਸ਼ੌਂਕ ਨਾਲ ਹੀ ਚਲੋ ਪਸ਼ੂ ਚੰਗੇ ਰੱਖੇ ਆ ਸਾਰੇ।
ਹਾਂਜੀ, ਗਾੜੀ ਟੀਕਾ ਵੀ ਭਰਾਇਆ ਉਹਨੂੰ। ਹਾਂਜੀ ਹਾਂਜੀ,
ਤੇ ਆ ਝੋਟੀ ਦਾ ਮੁੱਲ?
ਆ ਵੀ ਇਹਦਾ ਵੀ ਫੋਨ ਤੇ ਕਰਾਂਗੇ ਹਰਪ੍ਰੀਤ ਜੀ, ਫੋਨ ਤੇ ਕਰਾਂਗੇ ਇਹਦਾ ਮੁੱਲ।
ਅੱਛਾ। ਅੱਛਾ, ਇਹਦਾ ਫੋਨ ਤੇ ਕਰ ਦੇਣਾ ਵਾ।
ਹਾਂ, ਆਹ ਵੀ ਗਈ ਜੋ, ਇਹ ਤੇ ਬੋਲਾ ਹੀ ਲਾ ਲਓ, ਮਤਲਬ 17 18 ਤੋਂ ਚੱਲੀ ਜੋ।
ਤੇ ਆ ਇਹ ਆਉਣ ਤੋਂ ਪਹਿਲਾਂ ਹੀ ਵੇਚਤੀ ਆ ਹਨਾ।
ਹਾਂ, ਇਹ ਹੁਣ ਤੋਂ ਰਾਤੀ ਹੈਗੀ ਜੋ ਫੋਨ ਕੀਤਾ ਨਾ, ਤੁਹਾਡੇ ਨਾਲ ਗੱਲ ਹੋਈ ਉਦੋਂ ਇੱਥੇ ਬੈਠੇ ਉਹਨਾਂ ਚੋਲੀ, ਸਵੇਰੇ ਚੋਲੀ ਦੋ ਟਾਈਮ, ਹੁਣ ਲੈ ਜਾਣੀ 3 ਵਜੇ ਉਹਨਾਂ ਨੇ।
ਠੀਕ। ਅੱਛਾ। ਹੂੰ। ਅੱਛਾ। ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਜੀ ਇਹੋ ਕੁਝ ਹੈ, ਆਪਣੀ ਤਸੱਲੀ ਕਰਨ, ਆਣ ਕੇ ਉਲਾਮਾ ਦੇਣ ਨੂੰ, ਤੁਹਾਨੂੰ ਦੇਣ, ਮੈਨੂੰ ਉਲਾਮਾ ਦੇਣ, ਉਹ ਚੰਗੀ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲੈਣ, ਪਸੰਦ ਆ ਤੇ ਲੈ ਜਾਣ।
ਤੇ ਬਾਕੀ ਇਹ ਆ ਵੀ ਤਸੱਲੀ ਕਰਨਾ। ਹਾਂਜੀ। ਹਾਂਜੀ ਹਾਂਜੀ ਹਾਂਜੀ, ਨਹੀਂ ਤਾਂ ਇੱਥੇ ਰਹਿਣ ਦੇਣਾ ਹਨਾ।
ਹਾਂ, ਅਸੀਂ ਚਵਾਈ ਤੋਂ ਵਾਹਿਗੁਰੂ ਨਹੀਂ ਭੱਜਦੇ, ਬਾਕੀ ਨਾਂ ਤਾਂ ਮੈਂ ਲੈਂਦਾ ਨਹੀਂ, ਵੀ ਚਵਾਈ ਦਾ ਨਾਂ ਲਓ ਤਾਂ ਸਾਈ ਉਸੇ ਵੇਲੇ ਵਾਪਸ ਆ ਜਾਂਦੀ ਆ, ਪਈ ਪਈ ਸਾਈ ਵਾਪਸ ਆ ਜਾਂਦੀ।
ਅੱਛਾ। ਅੱਛਾ। ਅੱਛਾ, ਠੀਕ ਆ। ਤੇ ਚਵਾਈ
ਹਾਂਜੀ, ਜਿਹਨੇ ਜਿਹੜੇ ਕਰਦੇ ਉਹਨਾਂ ਨੂੰ ਝੜਪਾ ਲਾਈ ਜਾਣਾ,
ਠੀਕ ਆ। ਤੇ ਬਾਕੀ ਤੁਹਾਡੇ ਘਰੇ ਆ ਵੀ ਚਵਾਈ ਕੋ ਜਿੰਨੇ ਟਾਈਮ ਮਰਜ਼ੀ ਕਰ ਲੈ।
ਜਿੰਨੇ ਨਾਲ ਮਰਜ਼ੀ ਕਰੋ ਜੀ।
ਠੀਕ ਹੈ ਜੀ। ਚਵਾਈ ਇੱਥੋਂ ਕਹਿੰਦੇ ਜਿੰਨੇ ਟਾਈਮ ਮਰਜ਼ੀ ਕਰ ਲਓ, ਬਾਅਦ ਚ ਫਿਰ ਕਹਿੰਦੇ ਕਿ ਨਾ ਉਲਾਮਾ ਲੈਣਾ ਤੇ ਨਾ ਉਲਾਮਾ ਦੇਣਾ, ਜੋ ਵੀ ਆ ਇੱਥੇ ਵੇਚ ਚਾਖ ਕੇ ਲੈ ਜਾਓ ਕਿਉਂਕਿ।
ਹਰਪ੍ਰੀਤ ਜੀ, ਚਵਾਈ ਦਾ ਇਹ ਫਾਇਦਾ ਵਾ, ਮਤਲਬ ਇੱਥੇ ਇੱਕ ਡੰਗਰ ਟਿਕਿਆ, ਮੰਨ ਲਾ 20-25 ਦਿਨ ਅਸੀਂ ਸਾਂਭਿਆ, ਡੰਗਰ ਟਿਕਿਆ, ਦੂਜੇ ਦਾ ਜਾ ਕੇ ਇਹਨੇ ਫਰਕ ਪਾਉਣਾ ਹੀ ਪਾਉਣਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜੋ ਮਰਜ਼ੀ ਹੋ ਜੇ, ਇਹਨੇ ਫਰਕ ਪਾਉਣਾ ਹੀ ਪਾਉਣਾ।
ਪਾਉਣਾ ਥੋੜਾ ਜਿਹਾ ਜਾ ਕੇ।
ਆ ਗਿਆ ਨਾ, ਤੇ ਉਹ ਉਲਾਂਭੇ ਤੇ ਗੱਲ ਆ ਗਈ ਨਾ।
ਹਾਂਜੀ ਹਾਂਜੀ।
ਜਿਹਨੇ ਪੈਸੇ ਖਰਚਣੇ, ਮਤਲਬ 1.5-2 ਲੱਖ ਰੁਪਈਆ ਖਰਚਿਆ, ਉਹਨੇ ਕੀ ਕਹਿਣਾ?
ਹਾਂਜੀ।
ਉਹਨੇ ਆਖਣਾ, ਲੈ ਉੱਥੋਂ ਤਾਂ ਮੈਂ ਲਿਆਇਆ 18 ਲੀਟਰ ਤੇ ਆਹ ਤੇ ਦੇਣ ਡਈ ਹੈ 14 ਲੀਟਰ।
ਹਾਂਜੀ।
ਇਹ ਗੱਲ ਹੋ ਗਈ ਨਾ ਉਲਾਂਭੇ ਦੀ।
ਹਾਂਜੀ।
ਉਹਨੇ ਹੌਸਲਾ ਨਹੀਂ ਕਰਨਾ ਵੀ ਖਲੋ ਜੋ, ਜੇ ਵੰਡ ਪੱਠਾ ਚੁੱਕ ਲਿਆ, ਦੋ ਚੌਂ ਦਿਨਾਂ ਨੂੰ ਇਹਨੇ ਓਨਾ ਦੁੱਧ ਕਰ ਦੇਣਾ।
ਹਾਂਜੀ। ਫੇਰ ਕਰ ਜਾਣਾ ਵਾ।
ਹਾਂ, ਬਾਕੀ ਸੇਵਾ ਸੇਵਾ ਦਾ ਫਰਕ ਹੈ ਜੀ।
ਕਿਉਂਕਿ ਜਿਹੜੀਆਂ ਇਹੋ ਜਿਹੇ ਪਸ਼ੂ ਆ, ਇੱਕ ਵਾਰੀ ਜਦੋਂ ਜਗ੍ਹਾ ਬਦਲਣ ਦਾ, ਵੰਡ ਬਦਲਣ ਦਾ ਫਰਕ ਪੈਂਦਾ ਹੀ ਪੈਂਦਾ।
ਪੈਂਦਾ ਹੀ ਹੈ ਜੀ, ਹਰੇਕ ਚੀਜ਼ ਬਦਲਣਾ।
ਹਾਂਜੀ।
ਉਹ ਮੱਝ ਮੇਰੇ ਗੁਆਂਢ ਜਾਣੀ ਜੇ ਥੱਲੇ ਆ, ਉਹਨੇ ਮੁੰਡੇ ਨੇ 2 ਦਿਨ ਚੋਈ ਆ, ਚੋਈ ਆ ਨਾ, ਤੇ ਜਾ ਇੱਥੇ ਗੁਆਂਢ ਹੀ ਜਾਣੀ, ਪਰ ਤੋਰ ਕੇ ਲੈ ਜਾਓ, ਜੇ ਨਾ ਫਰਕ ਪਵੇ ਤੇ ਮੈਂ ਕਹਿ ਦੇਣਾ।
ਹਾਂਜੀ। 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 ਹਾਂਜੀ ਹਾਂਜੀ।
ਫਰਕ ਪੈਣਾ ਪੈਣਾ।
ਠੀਕ, ਉਹ ਤੋਂ ਚੰਗਾ ਇਹੀ ਆ ਵੀ ਇੱਥੋਂ ਇੱਕ ਵਾਰੀ ਹੱਥੀਂ ਚੋ ਲਓ, ਫਿਰ ਬੰਦੇ ਨੂੰ ਪਤਾ ਹੁੰਦਾ ਵੀ ਹਾਂ ਇੰਨਾ ਚੋਏ।
ਆਪਾਂ ਤਾਂ ਹੀ ਹਰੇਕ ਵੀਡੀਓ ਜਾਣੇ ਵੀ ਚੋ ਨਾ, ਬਹੁਤੇ ਕੰਡੇ ਕਿ ਚਵਾਉਣ ਡਏ ਆ।
ਹਾਂਜੀ। ਤੇ ਹਾਂਜੀ ਹਾਂਜੀ।
ਹਾਂ।
ਠੀਕ ਹੈ ਜੀ, ਚਲੋ।